ਆਹ ਜੋ ਪਿੰਡ ਹੈ, ਪਿੰਡ ਮਸ਼ਹੂਰ ਕਿਉਂ ਹੈ ਇੰਨਾ? ਇਹਦੇ ਬਾਰੇ ਬਸ ਤੁਸੀਂ ਕਮੈਂਟ ਕਰਨਾ ਹੈ ਕਿ ਪਿੰਡ ਮਸ਼ਹੂਰ ਕਿਉਂ ਹੈ। ਇਹ ਪਿੰਡ ਮਸ਼ਹੂਰ ਬਹੁਤ ਜ਼ਿਆਦਾ ਹੈ ਔਰ ਸੁਰਖੀਆਂ 'ਚ ਰਹਿੰਦਾ ਪਿੰਡ, ਕਾਰਨ ਕੀ ਹੈ? ਬਸ ਤੁਸੀਂ ਇਹੀ ਕਮੈਂਟ ਕਰਨਾ ਹੈ। ਔਰ ਇਹ ਭਰਾ ਲੰਬੇ ਸਮੇਂ ਤੋਂ ਬਸ ਇਹੀ ਰੇੜਕਾ ਲਗਾ ਕੇ ਰੱਖਦਾ ਹੈ ਕਿ ਸਾਡਾ ਪਿੰਡ ਜਿਹੜਾ ਉਹ ਇਸ ਵੇਲੇ ਸਿਖਰਾਂ ਤੇ ਜਾ ਰਿਹਾ, ਬਹੁਤ ਜ਼ਿਆਦਾ ਮਸ਼ਹੂਰ ਹੋ ਗਿਆ ਸਾਡਾ ਪਿੰਡ। ਆਏ ਦਿਨ ਇੱਥੇ ਦੁਨੀਆ ਦਾ ਇਕੱਠ ਜਿਹੜਾ ਹੁੰਦਾ ਹੀ ਰਹਿੰਦਾ। ਆਏ ਦਿਨ ਇੱਥੇ ਕੋਈ ਨਾ ਕੋਈ ਨਵਾਂ ਵਾਕਿਆ ਵੇਖਣ ਨੂੰ ਮਿਲ ਜਾਂਦਾ। ਔਰ ਕਾਰਨ ਕੀ ਹੈ, ਕਿਉਂ ਪਿੰਡ ਮਸ਼ਹੂਰ ਹੈ? ਪੜ੍ਹੇ ਲਿਖੇ ਜ਼ਿਆਦਾ ਨੇ ਜਾਂ ਇੱਥੇ ਭਲਵਾਨ ਜ਼ਿਆਦਾ ਨੇ, ਤਾਂ ਜਾਂ ਫਿਰ ਇੱਥੇ ਨਸ਼ੇੜੀ ਜ਼ਿਆਦਾ ਨੇ? ਇਹ ਕਮੈਂਟ ਜ਼ਰੂਰ ਕਰਨਾ ਹੈ, ਕਿਉਂ ਮਸ਼ਹੂਰ ਹੈ ਪਿੰਡ। ਬਸ ਇਹ ਜਾਣਕਾਰੀ ਚਾਹੀਦੀ ਹੈ। ਭਰਾ ਜਿੰਨੀ ਆਵਾਜ਼ ਚੱਕ ਰਿਹਾ, ਲੇਕਿਨ ਅਜੇ ਤੱਕ ਕੋਈ ਹੱਲ ਨਹੀਂ ਹੋਇਆ। ਕਿਉਂ, ਕੋਈ ਹੱਲ ਹੋਵੇਗਾ ਜਾਂ ਨਹੀਂ, ਇਹਦੇ ਬਾਰੇ ਤੁਸੀਂ ਜਾਣਕਾਰੀ ਦੇਣੀ ਹੈ ਔਰ ਕਮੈਂਟ ਜ਼ਰੂਰ ਕਰਨਾ ਹੈ। ਆਹ ਖਬਰ ਪੂਰੀ ਜ਼ਰੂਰ ਵੇਖਣੀ ਹੈ, ਆਹ ਪੂਰੀ ਖਬਰ ਵੇਖਣੀ ਹੈ, ਹੋਰ ਵੀ ਖਬਰ ਤੁਹਾਨੂੰ ਵਿਖਾਉਂਦੇ ਆ। ਔਰ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਜਿੰਨੀ ਹੋ
ਪੜ੍ਹੇ ਲਿਖੇ ਤੇ ਪਿੱਛੇ ਰਹਿ ਗਏ। ਪਹਿਲਾਂ ਤੇ ਪੜ੍ਹੇ ਲਿਖੇ ਬੰਦਿਆਂ ਵਾਸਤੇ ਮਸ਼ਹੂਰ ਸੀ, ਹੁਣ ਪੜ੍ਹੇ ਲਿਖੇ ਪਿੱਛੇ ਰਹਿ ਗਏ, ਹੁਣ ਨਸ਼ਿਆਂ ਦੇ ਵਜੋਂ ਜਾਣਿਆ ਜਾਂਦਾ ਜੀ। ਇਹ ਹੁਣ ਨਸ਼ਿਆਂ ਦੇ ਗੜ੍ਹ ਵਜੋਂ ਜਾਣਿਆ ਜਾਂਦਾ। ਇਹ ਪੂਰੇ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਆ ਰਿਹਾ ਹਾਲੇ ਚਿੱਟੇ ਦੇ ਨੰਬਰ ਤੇ, ਤੇ ਮੌਤਾਂ ਵੀ ਸਾਰਿਆਂ ਨਾਲੋਂ ਵੱਧ ਇੱਥੇ ਓਵਰਡੋਜ਼ ਨਾਲ ਹੋ ਰਹੀਆਂ।
ਮੰਗ ਕੀ ਕਰ?
ਮੰਗ ਇਹੀ ਕਰ ਰਹੇ ਆ ਪੁਲਿਸ ਪ੍ਰਸ਼ਾਸਨ ਕੋ ਵੀ ਅਨਲੀਗਲ ਬੰਦੇ ਆ ਜਿਹੜੇ ਪ੍ਰਵਾਸੀ ਆ, ਜਿਹੜੇ ਸਿਰਫ ਇੱਕ ਨਸ਼ੇ ਦੇ ਮਾਰੇ ਇੱਥੇ ਇੰਨੇ ਆ ਰਹੇ ਆ, ਅਨਲੀਗਲ ਰਹਿ ਰਹੇ ਆ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਨਸ਼ਿਆਂ ਨੂੰ ਠੱਲ੍ਹ ਪਾਈ ਜਾਵੇ ਤੇ ਇਹੋ ਜਿਹੇ ਜਿਹੜੀਆਂ ਅਨਲੀਗਲ ਮੌਤਾਂ ਹੋ ਰਹੀਆਂ ਓਵਰਡੋਜ਼ ਨਾਲ, ਜਿਹੜੀਆਂ ਪਿਛਲੇ 2-3 ਮਹੀਨਿਆਂ 'ਚ ਬਹੁਤ ਜ਼ਿਆਦਾ ਹੋਈਆਂ, ਉਹਨਾਂ ਦੀ ਜਿਹੜੀ ਸਾਰੀ ਵੈਰੀਫਿਕੇਸ਼ਨ ਕਰਕੇ ਉਹ ਬੰਦਿਆਂ ਦੇ ਜਿਹੜੇ ਚਿੱਟਾ ਵੇਚ ਰਹੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ।
ਸਰਚ ਅਭਿਆਨ ਬੜੇ ਚੱਲੇ ਸੀ ਤੁਹਾਡੇ ਵਾਂਖੇ 'ਚ?
ਨਹੀਂ ਜੀ, ਸਰਚ ਅਭਿਆਨ ਚੱਲਿਆ, ਉਹ ਸਿਰਫ ਇੱਕ ਜਾਂ ਦੋ ਦਿਨ ਚੱਲਦਾ, ਅਗਲੇ ਦਿਨ ਫਿਰ ਉਹੀ ਹਾਲ ਹੋ ਜਾਂਦਾ। ਇੱਕ ਜਾਂ ਦੋ ਦਿਨ ਦਾ ਹੁੰਦਾ ਪ੍ਰੋਸੀਜਰ ਸਾਰਾ ਉਹ।
ਤੁਹਾਡੇ ਕਹਿਣ ਮੁਤਾਬਕ ਇੱਥੇ ਬਹੁਤ ਜ਼ਿਆਦਾ ਇਹੋ ਜਿਹੇ?
ਬਹੁਤ ਜ਼ਿਆਦਾ ਜੀ, ਇਹੋ ਜਿਹੇ ਜਿਹੜੇ ਓਵਰਡੋਜ਼ ਨਾਲ ਮੌਤਾਂ ਬਹੁਤ ਹੋ ਰਹੀਆਂ, ਅਨਲੀਗਲ ਬੰਦੇ ਬਹੁਤ ਆ ਜੀ। ਸਕੂਲ ਤੇ ਇਹ ਹੈ ਜੀ, ਬੱਚੇ ਛੋਟੇ ਛੋਟੇ ਤੇ ਸਿੱਖਿਆ ਲੈਣ ਆਉਂਦੇ ਆ ਜੀ, ਪਰ ਰਾਹ ਦੇ ਵਿੱਚ ਇਹੋ ਜਿਹੇ ਕਹਿਣ ਦਾ ਮਤਲਬ ਵੀ ਇਨਸੀਡੈਂਟ ਹੁੰਦੇ ਆ ਵੀ ਜਿਹੜੇ ਸ਼ਰਾਬ ਪੀ ਕੇ ਜਾਂ ਚਿੱਟਾ ਪੀ ਕੇ ਓਵਰਡੋਜ਼ ਨਾਲ ਡਿੱਗੇ ਹੁੰਦੇ ਆ, ਉਹ ਬੱਚੇ ਸਵੇਰੇ ਸਵੇਰੇ ਵੇਖ ਰਹੇ ਆ ਵੀ ਆਹ ਕੀ ਹੋਇਆ ਪਿਆ। ਇਹ ਬੱਚੇ ਸਵੇਰੇ ਸਵੇਰੇ ਵੇਖ ਰਹੇ ਆ, ਇੱਥੇ ਜਾਮ ਲੱਗ ਗਿਆ ਬਹੁਤ ਜ਼ਿਆਦਾ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਪਿੰਡ ਵਾਂਖਾ ਦੇ ਵਿੱਚ ਇਹ ਥੋੜ੍ਹਾ ਜਿਹਾ ਸੁਧਾਰ ਹੋਏ ਇਹ ਚੀਜ਼ ਦਾ, ਨਸ਼ਿਆਂ ਦਾ।
ਲੱਗਦਾ ਵਾਂਖੇ ਦਾ ਸੁਧਾਰ ਹੋਏਗਾ?
ਨਹੀਂ ਜੀ, ਜੇ ਉਮੀਦ ਤਾਂ ਨਹੀਂ ਲੱਗਦੀ, ਕਿਉਂਕਿ ਇੱਥੇ ਕਮੇਟੀਆਂ ਵੀ ਬਣ ਕੇ ਹੋ ਗਈਆਂ, ਸਾਰਾ ਕੁਝ ਪਿੰਡ ਦੇ ਲੋਕਲ ਬੰਦਿਆਂ ਨੇ, ਆਮ ਬੰਦਿਆਂ ਨੇ ਬਹੁਤ ਜ਼ੋਰ ਲਾਇਆ, ਪਰ ਫਿਰ ਪਰਨਾਲਾ ਉੱਥੇ ਦੇ ਉੱਥੇ ਰਹਿੰਦਾ ਜੀ।
ਤੁਹਾਡੀ ਸਰਕਾਰ ਆਈ ਸੀ ਬਦਲਾਅ ਵਾਲੀ, ਉਹਨੇ ਕਿੰਨਾ ਕੁ ਬਦਲਾਅ ਕੀਤਾ?
ਨਹੀਂ ਜੀ, ਬਦਲਾਅ ਜਿੱਦਾਂ ਪਹਿਲਾਂ ਚੱਲਦਾ ਸੀ, ਉਦਾਂ ਚੱਲਣ ਡਿਆ ਸਾਰਾ ਹਿਸਾਬ ਕਿਤਾਬ, ਉਦਾਂ ਹੀ ਚੱਲ ਰਿਹਾ।
ਸਰਕਾਰ ਨੇ ਵੀ ਕੁਝ ਨਹੀਂ ਕੀਤਾ?
ਨਹੀਂ, ਇਹ ਹਾਲਾਤ ਉਦਾਂ ਹੀ ਆ ਜੀ, ਅਜੇ ਹਾਲਾਤ ਉਦਾਂ ਹੀ ਆ ਜੀ। ਸਾਡਾ ਪਿੰਡ ਵਾਂਖਾ ਆ, ਉਹ ਜੋ ਚਿੱਟੇ ਦੇ ਨਸ਼ੇ ਦੇ ਗੜ੍ਹ ਵਜੋਂ ਜਾਣਿਆ ਜਾਂਦਾ। ਦੇਸੀ ਸ਼ਰਾਬ, ਚਿੱਟਾ, ਹਰ ਚੀਜ਼ ਦਾ ਨਸ਼ਾ ਜਿਹੜਾ ਇੱਥੇ ਸ਼ਰੇਆਮ ਵਿਕਦਾ ਜੀ। ਇਹ ਪ੍ਰਵਾਸੀ ਆ, ਇਹਦੇ ਵਰਗੇ ਬਹੁਤ ਪ੍ਰਵਾਸੀ ਆ ਜਿਹੜੇ ਨਸ਼ਾ ਕਰਨ ਦੇ ਮਾਰੇ ਇੱਥੇ ਅਨਲੀਗਲ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਰਹਿੰਦੇ ਆ। ਇਹ ਪਿਛਲੇ 5-6 ਸਾਲ ਤੋਂ ਇੱਥੇ ਰਹਿ ਰਿਹਾ ਤੇ ਇਹਦੀ ਨਾ ਕੋਈ ਵੈਰੀਫਿਕੇਸ਼ਨ ਆ, ਨਾ ਇਹਦਾ ਕੋਈ ਨਾਂ ਪਤਾ ਹੈ ਜੀ।